ਆਪਣੀਆਂ ਫਾਰਮਿੰਗ ਵੀਡੀਓਜ਼ ਤੇ ਕਰਕੇ ਮਸ਼ਹੂਰ ਹੋਈ Meku Dhillon ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਪਿਛਲੇ ਸਮੇਂ ਉਸ ਦਾ ਅਨਮੋਲ ਗਿੱਲ ਦੇ ਨਾਲ ਵਿਆਹ ਹੋਇਆ ਸੀ, ਜਿਸ ਤੋਂ ਬਾਅਦ Meku Dhillon ਨੂੰ ਕਾਫੀ ਜ਼ਿਆਦਾ ਲੋਕ ਪਸੰਦ ਕਰਨ ਲੱਗੇ ਤੇ ਉੱਥੇ ਹੀ ਉਸ ਨੂੰ ਚਾਹਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ ਤੇ ਕਾਫੀ ਵੱਡੀ ਗਿਣਤੀ ਵਿੱਚ ਲੋਕ ਉਹਨਾਂ ਨੂੰ ਪਿਆਰ ਕਰਦੇ ਹਨ। ਤੇ ਹਾਲ ਹੀ ਦੇ ਵਿੱਚ Meku Dhillon ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਲੋਕ ਉਸ ਨੂੰ ਕਾਫੀ ਜ਼ਿਆਦਾ ਕਮੈਂਟ ਕਰ ਰਹੇ ਹਨ ਤੇ ਉਹਨਾਂ ਕਮੈਂਟਾਂ ਤੋਂ ਬਾਅਦ Meku Dhillon ਨੇ ਇੱਕ ਦਿਨ ਪਹਿਲਾਂ ਵੀ ਉਸ ਉਹਨਾਂ ਚੀਜ਼ਾਂ ਦਾ ਜਵਾਬ ਦਿੱਤਾ ਸੀ ਤੇ ਅੱਜ ਵੀ Meku Dhillon ਨੇ ਲਾਈਵ ਆ ਕੇ ਇਸ ਚੀਜ਼ ਦਾ ਜਵਾਬ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ Meku Dhillon ਦੇ ਵੱਲੋਂ ਲਗਾਤਾਰ ਆਪਣੇ ਇੰਸਟਾਗ੍ਰਾਮ ਉੱਤੇ ਸੈਡ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ, ਜਿਸ ਤੋਂ ਬਾਅਦ ਲੋਕ ਉਸ ਨੂੰ ਕਮੈਂਟ ਕਰ ਰਹੇ ਹਨ ਕਿ ਕੀ ਹੋਇਆ ਤੇ ਉਹਨਾਂ ਸਾਰੀਆਂ ਚੀਜ਼ਾਂ ਦਾ ਅੱਜ ਜਵਾਬ Meku Dhillon ਨੇ ਇੱਕ ਪੋਸਟ ਦੇ ਜ਼ਰੀਏ ਦਿੱਤਾ ਹੈ। ਉਸ ਨੇ ਕੀ ਕਿਹਾ? ਉਸ ਨੇ ਆਪਣੀ ਪੋਸਟ ਦੇ ਵਿੱਚ ਉਹਨਾਂ ਲੋਕਾਂ ਨੂੰ ਵੱਡਾ ਜਵਾਬ ਦਿੱਤਾ ਹੈ। ਉਸ ਨੇ ਲਿਖਿਆ ਕਿ ਹਾਂਜੀ, ਸਾਰੇ ਪੁੱਛੀ ਜਾਂਦੇ ਆ ਕੀ ਹੋਇਆ ਕੀ ਹੋਇਆ, ਸਾਰਾ ਕੁਝ ਆਪਾਂ ਇੱਕ ਵੀਡੀਓ ਜਾਂ ਪ੍ਰੋਪਰ ਇੰਟਰਵਿਊ 'ਚ ਕਲੀਅਰ ਕਰਾਂਗੇ ਦੋ ਤਿੰਨ ਦਿਨਾਂ ਤੱਕ। ਵਾਹਿਗੁਰੂ ਮਿਹਰ ਕਰੇ ਸਭ ਕੁਝ ਵਧੀਆ, ਐਵੇਂ ਦਾ ਕੁਝ ਨਹੀਂ ਹੋਇਆ, ਆਲ ਓਕੇ ਆ ਗਾਇਸ। ਤਾਂ Meku Dhillon ਦੀ ਇਸ ਪੋਸਟ ਤੋਂ ਬਾਅਦ ਵੱਡੇ ਸਵਾਲ ਖੜੇ ਹੁੰਦੇ ਹਨ ਤੇ ਲੋਕ ਉਹਨਾਂ ਨੂੰ ਕਾਫੀ ਜ਼ਿਆਦਾ ਕਮੈਂਟ ਕਰ ਰਹੇ ਹਨ, ਕਿਉਂਕਿ ਉਸ ਦਾ ਵਿਆਹ ਹੋਏ ਨੂੰ ਹਜੇ ਕੁਝ ਹੀ ਸਮਾਂ ਹੋਇਆ ਹੈ, ਉਸ ਦੀ ਅਨਮੋਲ ਦੇ ਨਾਲ ਕੋਈ ਅਣਬਣ ਹੋ ਗਈ ਹੈ ਜਾਂ ਉਸ ਦਾ ਕੋਈ ਫੈਮਿਲੀ ਮੈਟਰ ਹੈ, ਇਸ ਬਾਰੇ ਅਸੀਂ ਹਜੇ ਕੁਛ ਤੁਹਾਨੂੰ ਨਹੀਂ ਦੱਸ ਸਕਦੇ। ਪਰ ਜਿਵੇਂ ਹੀ Meku Dhillon ਦੇ ਵੱਲੋਂ ਇਹ ਪੋਸਟ ਸ਼ੇਅਰ ਕੀਤੀ ਗਈ ਤਾਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਇਸ ਤੋਂ ਪਹਿਲਾਂ ਵੀ ਇੱਕ ਦਿਨ Meku Dhillon ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਕੀਤੀ ਸੀ, ਤੁਸੀਂ ਵੀ ਦੇਖੋ ਉਹ ਉਸ ਦੀ ਵੀਡੀਓ।
ਯਾਰ ਸਾਰੇ ਪੁੱਛੀ ਜਾਂਦੇ ਨੇ ਹਨਾ ਵੀ ਦੀਦੀ ਕੀ ਹੋਇਆ, ਵੀ ਤੁਸੀਂ ਸੈਡ ਸਟੋਰੀਆਂ ਪਾਈ ਜਾਂਦੇ ਹੋ ਜਾਂ ਕੁਝ ਵੀ। ਹਜੇ ਮੈਨੂੰ ਵੀ ਨਹੀਂ ਪਤਾ ਯਾਰ ਵੀ ਕੀ ਹੋਇਆ। ਸੋ ਪਲੀਜ਼ ਹਜੇ ਕੋਈ ਵੀ ਡਿਸਟਰਬ ਨਾ ਕਰੋ ਵੀ ਕੀ ਹੋਇਆ ਕੀ ਨਹੀਂ ਹੋਇਆ। Everything is okay. ਜਿਵੇਂ ਵੀ ਮੈਂ ਹਾਂ ਮੈਂ ਇਨ ਫਿਊਚਰ ਕੁਛ ਦਿਨਾਂ ਤੱਕ ਜਾਂ ਜਿੱਦਾਂ ਵੀ ਲਾ ਲਓ, ਹਜੇ ਮੈਂ ਵੀ ਬਲੈਂਕ ਆ, ਮੈਨੂੰ ਵੀ ਕੁਝ ਨਹੀਂ ਪਤਾ। ਮੈਂ ਸ਼ੇਅਰ ਜ਼ਰੂਰ ਕਰੂੰ ਤੁਹਾਡੇ ਸਭ ਨਾਲ, ਬਟ ਫਿਲਹਾਲ ਨਹੀਂ ਪਤਾ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।